ਇਹ ਫਿਰ ਇੱਥੇ ਪਾ ਲਿਆ ਕਿ ਅੰਦਰ ਪਾ ਲਿਆ?
ਫੋਟੋ ਦਾ ਬਾਹਰ ਖੜ ਕੇ ਕਰ ਲਓ ਖੁੱਲੀ ਜੀ ਇੱਕ।
ਧੰਨਵਾਦ ਜੀ ਸਾਰਿਆਂ ਦਾ, ਬਹੁਤ ਧੰਨਵਾਦ ਜੀ।
ਖੁੱਲੀ ਜੀ ਕਰਦੇ।
ਆ ਮੈਂ ਤਾਂ ਪਹਿਲਾਂ ਇੱਥੇ ਹੀ ਪਾ ਕੇ ਕਰ ਦੇਣਾ।
ਚਲੋ ਪਾ ਲਓ, ਪਾ ਲਓ, ਕਰ ਲਓ, ਪਾ ਲਓ।
ਹੋ ਜਾਓ ਜੀ ਐਨੂੰ ਸਾਰੇ ਨਾਲ ਨਾਲ।
ਚਲੋ ਜੀ, ਕਿੱਧਰ ਨੂੰ ਖੜਨਾ ਜੋ।
ਆਓ ਪਰਮਿੰਦਰ ਜੀ, ਲਾਡੀ ਜੀ ਆਓ।
ਮੇਰਾ ਬਣਾ ਲਈਏ, ਸਾਰੇ ਭਰਾ ਆ ਜਾਣਾ ਆਪਣੇ ਹੈ, ਨਾਲੇ ਸਾਰੇ ਇਹ ਵੀਰ ਆ ਜਾਣਾ ਆਪਣੇ ਹੈ।
ਬੈਠੋ ਬੈਠੋ, ਤੁਸੀਂ ਕਰਦੇ ਆ ਚਾਹ ਪਾਣੀ ਪੀਣੇ ਵਾਲੇ, ਬਾਅਦ ਚ ਕਰਦੇ ਆ ਨਿੱਕਾ ਮੋਟਾ ਪ੍ਰੋਗਰਾਮ। ਬੈਠੋ ਸਾਹਿਬ, ਉਧਰ
ਆ ਜਾਓ, ਸਾਰੇ ਹੀ ਆ ਜਾਓ ਯਾਰ।
ਆਜੋ ਜੀ, ਆਜੋ।
ਬੈਠੋ ਬੈਠੋ।
ਠੀਕ ਹੈ ਜੀ।
ਆ ਵੀ ਪਾਸ ਹੋ ਗਿਆ ਆਪਣਾ
ਇਹ ਵੀ ਲੋੜ ਸੀ।
ਵਧੀਆ।
ਨਹੀਂ ਸਾਹਿਬ, ਰੋਡ ਦਾ ਤੁਹਾਡੇ ਪਿੰਡ ਆ, ਤੁਹਾਡੇ ਪਿੰਡ ਜ਼ਮੀਨ ਹੀ ਨਹੀਂ ਹੈ।
ਹਾਂ ਹਰਜਿੰਦਰ, ਕੋਲਡ ਡਰਿੰਕ ਇੱਧਰ ਭੇਜੋ।
ਪਤਾ ਨਹੀਂ
ਹਾਂਜੀ ਹਾਂਜੀ।
ਸਾਡੇ
ਕਿੱਡਾ ਵੱਡਾ ਪਿੰਡ ਆ ਸਾਡੇ ਦਾ ਏਰੀਆ, ਸਾਰਾ ਪਿੰਡ ਏਰੀਆ ਇਕੱਠਾ ਨੂੰ ਤੁਹਾਡੇ ਪਿੰਡ ਦੇ ਮੁਕਾਬਲੇ ਇੱਕ।
ਬਿਲਕੁਲ, ਉਸ ਪਿੰਡ ਇਕੱਲੇ ਪਿੰਡ ਚ ਬਾਰਾਂ
ਹੈਗੀ ਜਗ੍ਹਾ ਉਧਰ ਪਰੇ ਜੋ ਬੈਂਚ ਲਵਾਏ।
ਜਿਹੜੇ ਇਕੱਲੇ ਪਿੰਡ ਵੀ ਕਰਦੇ ਆ ਬਾਰਾਂ, ਅੱਠ ਦਸ ਮੀਟਰ।
ਉਧਰ ਹੋ ਜਾ ਜੀ।
ਮੈਂ ਆਵਾਂ?
ਕੈਸ਼ੀਅਰ ਕਿੱਥੇ ਆਪਣਾ? ਆਜੋ ਉਧਰ ਆ ਜਾਓ।
ਪਰਮਜੀਤ ਆ ਜਾਓ।
ਹਾਂ, ਉਹ ਤਾਂ ਬਾਹਰ ਨੂੰ ਲੱਗਣੀ ਆ।
ਪਰਮਜੀਤ ਨੂੰ ਨਾਲ
ਸਾਹਮਣੇ ਦੇਖੋ, ਸਾਹਮਣੇ ਦੇਖੋ ਜੀ, ਇੱਧਰ ਜੀ। ਇੰਨੇ ਬੰਦੇ ਸਿੱਧਾ ਕਰਨ ਵਾਸਤੇ ਆਏ ਹੋਏ ਆ। ਆ ਗਏ ਚੇਅਰਮੈਨ ਸਾਹਿਬ?
ਨਾਲ ਸਾਰਿਆਂ ਨਾਲ ਹੈ ਜੀ।
ਆਜੋ, ਆਜੋ ਜੀ, ਆਜੋ।
ਗੱਲ ਆਪਾਂ ਦੋਨੇ ਕਰਾ ਲੈਣੇ ਇਕੱਠੇ। ਮੈਂ ਵਧਾਈਆਂ ਵੀ ਤੈਨੂੰ ਦੇਣਾ, ਸਾਡੇ ਇਲਾਕੇ।
ਆਓ ਜੀ ਮਾੜਾ ਸਰਪੰਚ ਸਾਹਿਬ ਆਜੋ।
ਆ ਸਰਪੰਚ ਸਾਹਿਬ ਆ ਜਾਓ।
ਲਾਡੀ ਕਿੱਥੇ ਆ? ਪਰਮਿੰਦਰ ਕਿੱਥੇ ਆ? ਆ ਜਾ ਗੁਰਦੀਪ।
ਉਹ ਚਲਾ ਗਿਆ।
ਰਾਜੂ ਆ। ਹੈਂ? ਲਾਡੀ ਚਲੇ ਗਏ?
ਇਲਾਕੇ ਚ।
ਇੱਧਰ ਆ ਲਾਡੀ, ਇੱਧਰ ਚੱਲ। ਚਲੋ ਬੈਠੋ ਆਜੋ। ਲਈ ਕਿ ਸਾਡੇ ਵਿੱਚ ਹੀ ਇੱਥੇ ਪਹਿਲਾਂ ਐਜ ਏ ਜੇਈ ਬਹੁਤ ਸਮਾਂ ਇੱਥੇ ਕੰਮ ਕੀਤਾ। ਉਸ ਤੋਂ ਥੋੜ੍ਹਾ ਟਾਈਮ ਬਾਅਦ ਇਹ ਪ੍ਰਮੋਟ ਹੋ ਕੇ ਜੇ ਵਨ, ਜਿਹਨੂੰ ਅਸੀਂ ਜੇ ਵਨ ਦੀ ਪੋਸਟ ਤਾਂ ਖਤਮ ਹੋ ਗਈ, ਪਰ ਐਡੀਸ਼ਨਲ ਐਸ ਡੀ ਓ ਜਿਹੜਾ ਉਹ ਬਣੀ ਹੋਈ ਪੋਸਟ, ਉਹਦੇ 'ਤੇ ਸਕੂਲ ਚਲੇ ਗਏ। ਉੱਥੇ ਥੋੜ੍ਹੇ ਟਾਈਮ ਬਾਅਦ ਫਿਰ ਉੱਥੇ ਪ੍ਰਮੋਟ ਐਸ ਡੀ ਓ ਹੋ ਗਏ। ਤਾਂ ਪੰਦਰਾਂ ਵੀਹਾਂ ਦਿਨਾਂ ਬਾਅਦ, ਮਹੀਨੇ ਦੇ ਬਾਅਦ ਆਪਣੇ ਕੋਲ ਫਿਰ ਵਧੀਆ ਜਿਹੜੀਆਂ ਸੇਵਾਵਾਂ ਇਹਨਾਂ ਨੇ ਪਹਿਲਾਂ ਵੀ ਦਿੱਤੀਆਂ, ਜਿਹਦੇ ਕਰਕੇ ਅੱਜ ਮੇਰੇ ਖਿਆਲ ਵਿੱਚ ਮੇਰੀ ਤੀਹ ਸਾਲ ਦੀ ਸਰਵਿਸ ਆ, ਬੱਤੀ ਸਾਲ ਦੀ, ਜਿਹਦੇ ਵਿੱਚ ਅੱਜ ਤੱਕ ਮੈਂ ਕਦੇ ਵੀ ਕੋਈ ਐਸ ਡੀ ਓ ਇਸ ਤਰੀਕੇ ਨਾਲ ਜੁਆਇਨ ਕਰਦਾ ਆਪਣੀ ਸਰਵਿਸ ਵਿੱਚ ਮੈਂ ਨਹੀਂ ਦੇਖਿਆ ਕਿ ਇੰਨਾ ਪਿਆਰ ਜਿਹੜਾ ਅ, ਸਾਰੇ ਏਰੀਏ ਦੇ ਵਿੱਚ ਹੈਗਾ ਵਾ। ਸੋ ਇਹਨਾਂ ਨੂੰ ਇੱਥੇ ਆਉਣ ਦੇ ਉੱਤੇ ਸਮੁੱਚੀਆਂ ਪੰਚਾਇਤਾਂ ਵੱਲੋਂ ਤੇ ਸਮੁੱਚੀਆਂ ਜਥੇਬੰਦੀਆਂ ਵੱਲੋਂ, ਚਾਹੇ ਉਹ ਪੀ ਐਸ ਯੂ ਰਿਲੇਟਡ ਹੋਵੇ, ਚਾਹੇ ਟੈਕਨੀਕਲ ਸਰਵਿਸ ਯੂਨੀਅਨ ਹੋਵੇ ਜਾਂ ਹੋਰ ਵੀ ਸਾਡੀਆਂ ਜਿੰਨੇ ਵੀ ਐਨ ਜੀ ਓ ਕੰਮ ਕਰਦੇ, ਉਹਨਾਂ ਵੱਲੋਂ ਅੱਜ ਅਸੀਂ ਇੱਥੇ ਸਾਡੇ ਬਹੁਤ ਹੀ ਪਿਆਰੇ ਮਿੱਤਰ ਐਸ ਡੀ ਓ ਗੁਰਵਿੰਦਰ ਸਿੰਘ ਜੀ ਨੂੰ ਇੱਥੇ ਆਉਣ ਦੇ ਉੱਤੇ ਜੀ ਆਇਆਂ ਆਖਦੇ ਹਾਂ ਤੇ ਆਸ ਕਰਦੇ ਹਾਂ ਕਿ ਸਾਡੇ ਏਰੀਏ ਦੀਆਂ ਜਿਹੜੀਆਂ ਜਿਹੜੀਆਂ ਕਮੀਆਂ ਵਾ ਜਾਂ ਜੋ ਬਿਜਲੀ ਪ੍ਰਤੀ ਦਿੱਕਤਾਂ ਵਾ, ਉਹਨਾਂ ਨੂੰ ਮਿਲ ਬੈਠ ਕੇ ਆਪਾਂ ਜਿਹੜਾ ਉਹਨੂੰ ਹੱਲ ਕਰਾਂਗੇ ਤੇ ਲੋਕਾਂ ਦਾ ਜਿਹੜਾ ਪਿਆਰ ਆ ਉਹ ਇਸੇ ਤਰੀਕੇ ਦੇ ਨਾਲ ਬਣਾ ਕੇ ਰੱਖਣਗੇ। ਪਰਮਾਤਮਾ ਅੱਗੇ ਕਾਮਨਾ ਕਰਦੇ ਹਾਂ ਕਿ ਇਹਨਾਂ ਦੀ ਸਿਹਤ ਵਧੀਆ ਰਹੇ ਤੇ ਹਰ ਉਸ ਰੋਗ ਤੋਂ ਬਚੇ ਰਹਿਣ ਜਿਹੜਾ ਅੱਜ ਕੱਲ੍ਹ ਦੁਨੀਆ ਦੇ ਉੱਤੇ ਲੱਗਿਆ ਹੋਇਆ ਵਾ। ਸੋ ਅਸੀਂ ਬੇਨਤੀ ਕਰਾਂਗੇ ਕਿ ਆਪ ਇਹ ਸਾਰਾ ਜਿਹੜਾ ਬਿਜਲੀ ਬੋਰਡ ਦਾ ਸਿਸਟਮ ਆ ਉਹਨੂੰ ਜਾਣਦੇ ਆ ਚੰਗੀ ਤਰ੍ਹਾਂ, ਜਿੰਨੇ ਵੀ ਲੋਕਾਂ ਦੀਆਂ ਮੁਸ਼ਕਲਾਂ ਵੱਧ ਤੋਂ ਵੱਧ ਹੱਲ ਕਰਨ। ਕੋਈ ਵੀ ਜਿਹੜਾ ਇਹਨਾਂ ਕੋਲੇ ਦੁੱਖ ਲੈ ਕੇ ਆਵੇ, ਉਹ ਕੋਸ਼ਿਸ਼ ਉਹ ਕਰਨ ਕਿ ਉਹ ਵਧੀਆ ਢੰਗ ਦੇ ਨਾਲ ਜਾਣ। ਸੋ ਮੈਂ ਇੱਕ ਵਾਰੀ ਬੇਨਤੀ ਕਰੂੰਗਾ ਕਿ ਦੋ ਵਾਰੀ ਵਿਸ਼ਵਾਸ ਦਿਵਾ ਦੇਣ ਸਾਡੇ ਐਸ ਡੀ ਓ ਗੁਰਵਿੰਦਰ ਸਿੰਘ ਜੀ, ਉਹ ਅੱਜ ਇੱਥੇ ਆਏ ਆ, ਉਹਨਾਂ ਨੂੰ ਜੀ ਆਇਆਂ, ਜੀ ਆਇਆਂ, ਜੀ ਆਇਆਂ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸੱਜਣ ਮਿੱਤਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਗਰਮਜੋਸ਼ੀ ਨਾਲ ਮੈਨੂੰ ਜੁਆਇਨ ਕਰਾਇਆ। ਮੈਨੂੰ ਇੰਨੀ ਆਸ ਨਹੀਂ ਹੈਗੀ ਸੀ ਕਿ ਮੈਨੂੰ ਰਿਸੀਵ ਕਰਨ ਲਈ ਇੰਨੇ ਬੰਦੇ ਖੜ੍ਹੇ ਹੋਣਗੇ ਇੱਥੇ, ਪਰ ਇਹ ਤੁਹਾਡੇ ਲੋਕਾਂ ਦਾ ਪਿਆਰ ਹੀ ਆ ਜਿਹੜੀ ਮੈਂ ਤੁਹਾਨੂੰ ਸਰਵਿਸ, ਅਸੀਂ ਨੌ ਸਾਲ ਤੋਂ ਇੱਥੇ ਸਰਵਿਸ ਕਰ ਰਿਹਾ, ਵੀ ਮੇਰਾ ਇੱਕ ਇਹ ਰਿਹਾ ਵੀ ਮੈਂ ਕਿਸੇ ਨੂੰ ਕੋਈ ਜਵਾਬ ਨਹੀਂ ਦਿੱਤਾ ਅੱਜ ਤਾਈਂ ਕੰਮ ਤੋਂ। ਸਾਰੇ ਕੰਮ ਕੀਤੇ ਨੇ, ਚਾਹੇ ਕਿਵੇਂ ਵੀ ਕਰਕੇ ਔਖੇ ਹੋ ਕੇ ਕੀਤੇ, ਕਿਵੇਂ ਕੀਤੇ ਆ, ਕਿਸੇ ਦਾ ਮਨ ਨਹੀਂ ਦੁਖਾਇਆ। ਕੋਈ ਕੰਮ ਨਹੀਂ ਕਰਨ ਵਾਲੇ ਹੁੰਦੇ, ਉਹ ਪਹਿਲਾਂ ਦੱਸ ਦਈਦਾ ਨਹੀਂ ਇਹ ਇਸ ਤਰ੍ਹਾਂ ਨਹੀਂ ਹੋ ਸਕਦਾ, ਪਰ ਤੁਸੀਂ ਲੋਕਾਂ ਨੇ ਮੇਰਾ ਬਹੁਤ ਸਾਥ ਦਿੱਤਾ। ਦਿਹਾੜੇ ਦੇ ਵਿੱਚ ਮੈਂ ਬਹੁਤ ਟਾਈਮ ਲਾਇਆ, ਗੋਰਸੀਆ ਮੱਖਣ, ਧੋਥੜ, ਇੱਧਰ ਕੋਟਾ, ਭੂੰਦੜੀ ਵੱਲ, ਲਗਭਗ ਮੈਂ ਨੌ ਤੋਂ ਦਸ ਸਾਲ ਸਰਵਿਸ ਕੀਤੀ ਅਤੇ ਤੁਹਾਡੇ ਪਿਆਰ ਦਾ ਸਦਕਾ ਹੀ ਮੈਂ ਇੱਥੇ ਨੌ ਦਸ ਸਾਲ ਲਾ ਗਿਆ ਸੀਗਾ। ਪ੍ਰਮੋਟ ਹੋਣ ਤੋਂ ਬਾਅਦ ਮੈਂ ਇੱਥੋਂ ਚਲਾ ਤਾਂ ਗਿਆ, ਪਰ ਮੇਰਾ ਕਿਤੇ ਨਾ ਕਿਤੇ ਮਨ ਇਹ ਕਰਦਾ ਸੀ ਨਹੀਂ ਮੈਂ ਆਪਦੇ ਲੋਕਾਂ 'ਚ ਵਾਪਸ ਜਾਵਾਂ। ਜਦੋਂ ਵੀ ਮੇਰੀ ਕਿਤੇ ਗੱਲ ਹੁੰਦੀ ਸੀ ਤਾਂ ਮੈਨੂੰ ਇੱਕ ਖਿੱਚ ਹੁੰਦੀ ਸੀ ਵੀ ਨਹੀਂ ਮੈਂ ਵਾਪਸ ਜਾਣਾ, ਚਲੋ ਮੈਂ ਦੇਖਦਾ ਕਿਸ ਤਰ੍ਹਾਂ ਕਰਦਾ। ਤਾਂ ਡਿਪਾਰਟਮੈਂਟ ਸਾਡਾ ਇਸ ਤਰ੍ਹਾਂ ਦਾ ਹੈਗਾ ਜਿੱਥੇ ਤੁਹਾਨੂੰ ਪਤਾ ਟਰਾਂਸਫਰ ਕਰਾਉਣੀ ਜਾਂ ਦੁਬਾਰਾ ਵਾਪਸ ਆਉਣਾ ਬਹੁਤ ਔਖਾ ਹੈਗਾ। ਤਾਂ ਮੈਂ ਤਾਂ ਅੱਜ ਇੱਕ ਸ਼ਬਦ ਵੀ ਗੱਡੀ 'ਚ ਸੁਣਦਾ ਆਉਂਦਾ ਵੀ ਸੀ, ਜਹਾਂ ਦਾਣੇ ਤਹਾਂ ਖਾਣੇ। ਮੈਂ ਕਿਹਾ ਪਰਮਾਤਮਾ ਨੇ ਮੈਨੂੰ ਫਿਰ ਵਾਪਸ ਉਸ ਲਾਈਨ 'ਤੇ ਲੈ ਆਂਦਾ ਦੁਬਾਰਾ। ਅਤੇ ਮੈਂ ਬਹੁਤ ਤੁਹਾਡਾ ਧੰਨਵਾਦ ਕਰਦਾ, ਖਾਸ ਚੇਅਰਮੈਨ ਸਾਹਿਬ ਦਾ, ਸਰਪੰਚਾਂ ਪੰਚਾਂ ਦਾ, ਜੋ ਵੀ ਇੱਥੇ ਆਏ ਮੇਰੇ ਦਾ ਸੱਜਣ ਮਿੱਤਰ ਜੋ ਆਏ ਨੇ। ਤਾਂ ਹਮੇਸ਼ਾ ਤੁਹਾਡੇ ਨਾਲ ਖੜ੍ਹਾ, ਜਦੋਂ ਮਰਜ਼ੀ ਮੇਰੇ ਕੋਲ ਆਓ ਜੀ, ਕਿਸੇ ਵੀ ਕੰਮ ਲਈ ਆਓ, ਜੋ ਮੇਰੇ ਵਾਸਤੇ ਹੋਏਗਾ ਮੈਂ ਕੰਮ ਕਰਾਂਗਾ, ਹਮੇਸ਼ਾ ਕਰਦਾ ਰਹਾਂਗਾ। ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਹੈਗੀ, ਤੁਸੀਂ ਸਾਰੇ ਜਾਣਦੇ ਹੋ ਇਸ ਚੀਜ਼ ਨੂੰ। ਇੱਕ ਵਾਰ ਫਿਰ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਇੰਨੀ ਗਰਮਜੋਸ਼ੀ ਨਾਲ ਜੁਆਇਨ ਕਰਾਇਆ, ਮੇਰੇ 'ਚ ਇੱਕ ਕੌਨਫੀਡੈਂਸ ਭਰਤਾ ਕਿ ਮੈਂ ਹੁਣ ਤੁਹਾਡਾ ਆਭਾਰੀ ਹੋ ਗਿਆ ਵੀ ਮੈਂ ਜੇ ਕੰਮ ਨਾ ਕਰੂੰਗਾ ਤਾਂ ਫਿਰ ਕੀ ਮੂੰਹ ਦਿਖਾਊਂਗਾ ਤੁਹਾਨੂੰ। ਇੰਨੇ।
ਵੈਸੇ ਤਾਂ ਬਿਜਲੀ ਬੋਰਡ ਵਾਲਾ ਇੱਕ ਵਾਰ ਬਦਲ ਜਾਵੇ, ਸਾਰੇ ਇਲਾਕੇ ਵਾਲੇ ਕਹਿੰਦੇ ਹੁੰਦੇ ਆ, ਯਾਰ ਇਹਨੂੰ ਮੁੜ ਕੇ ਨਾ ਆਉਣ ਦਿਓ। ਹਨਾ? ਪਰ ਆਪਾਂ ਇਲਾਕੇ ਵਾਲੇ ਵੀ ਖੁਸ਼ਕਿਸਮਤ ਆ, ਇਸ ਬੰਦੇ ਦੀ, ਇਹ ਇਨਸਾਨ ਦੀ ਲਿਆਕਤ ਆ ਜਿਹੜੀ, ਉਹ ਹੁਣ ਆਪਣੇ ਇਹਨਾਂ ਦੇ ਬੋਲਾਂ ਤੋਂ ਪਤਾ ਲੱਗ ਗਿਆ। ਇੱਕ ਆਮ ਆਪਾਂ ਐਸਡੀਓ ਦੇਖੇ ਨੇ, ਆਪਾਂ ਨੂੰ ਬਾਅਦ 'ਚ ਹੀ ਪਤਾ ਲੱਗਦਾ ਯਾਰ ਐਸਡੀਓ ਕੋਈ ਨਵਾਂ ਆ ਗਿਆ। ਮੇਰੇ ਮੁੱਲਾਂਪੁਰ ਵੀ ਆ, ਮੇਰੇ ਨਾਲ ਕਈ ਬਿਜਲੀ ਬੋਰਡ ਆ, ਹੰਬੜਾ ਹੋ ਗਿਆ, ਬਡੇਲਾ ਹੋ ਗਿਆ। ਕੱਲ੍ਹ ਵੀ ਇੱਕ ਦੋ ਦੇ ਐਸਡੀਓ ਦਾ ਲਾਂਭੇ ਆ ਕੇ ਹਟੇ।
ਇੱਥੋਂ ਪਤਾ ਲੱਗਦਾ ਕਿ ਜਿਹੜਾ ਆਪਾਂ ਸਾਰੇ ਬੈਠੇ ਆ, ਆਪਾਂ ਇਲਾਕੇ ਵਾਲੇ ਆ ਤੇ ਇਲਾਕੇ ਨੂੰ ਮਾਣ ਹੁੰਦਾ ਜਿਹੜਾ ਵਧੀਆ ਬੰਦਾ ਹੋਵੇ। ਵਾਰ-ਵਾਰ ਹੁਣ ਨਹੀਂ ਦੁਬਾਰਾ ਆਉਣ ਤੇ ਪਹਿਲਾਂ ਹੀ ਸ਼ਿਕਾਇਤ ਹੋਣੀ ਨਾ ਉਹਨੂੰ ਨਾ ਭੇਜਿਓ, ਆਪਾਂ ਨੂੰ ਪਤਾ ਬੰਦਾ ਵਧੀਆ। ਇਹਦੀ ਜਿਹੜੀ ਲਿਆਕਤ ਆ, ਇਸ ਵੀਰ ਦੀ ਜਿਹੜੀ ਆਪਣੇ ਨਾਲ ਪਿਆਰ ਆ, ਕੰਮ ਕਰਨ ਦਾ ਢੰਗ ਆ, ਜੋ ਮੈਨੂੰ ਪਹਿਲਾਂ ਬਾਹਰ ਵੀ ਦੱਸਿਆ ਗਿਆ, ਨੌ ਸਾਲ ਲਾ ਗਿਆ ਤੇ ਨਹੀਂ ਤਾਂ ਦੋ ਸਾਲ ਨਹੀਂ ਬੰਦਾ ਟਿਕਣ ਦਿੰਦਾ, ਯਾਰ ਸਾਡੇ ਪਿੰਡੋਂ ਹੀ ਲੈ ਜਾਓ, ਸਾਡੇ ਪਿੰਡ ਨਾਲ ਲੈ ਕੇ ਆਇਓ, ਇਵੇਂ ਹੁੰਦਾ ਨਾ ਆਪਣੇ, ਕਿਉਂਕਿ ਕਿਉਂਕਿ ਦੋ ਦੋ ਪਰ ਇੱਥੇ ਦੁਬਾਰਾ ਚੱਲ ਕੇ ਆਏ ਆ, ਸਾਡੇ ਸ਼ਹਿਰ 'ਚ ਆਏ ਆ, ਸਾਡੇ ਤੱਕ ਹੋਏ, ਚਾਹੇ ਰਾਤ ਨੂੰ ਬਾਰਾਂ ਵਜੇ ਫੋਨ ਕਰੋ, ਸਾਡੇ ਫੋਨ ਹੋਵੇ, ਸਾਡੀ ਸੁੱਚ ਬੰਦ ਨਹੀਂ ਕਦੇ ਵੀ ਹੁੰਦੀ।
ਹਾਂਜੀ।
ਤੇ ਮੈਂ ਪੂਰੇ ਇਲਾਕੇ ਦਾ ਤੇ ਐਸ ਡੀ ਓ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦਾ ਇੰਨਾ ਪਿਆਰ ਦੇਖ ਕੇ, ਕਿਉਂਕਿ ਮੈਂ ਵੀ ਇੱਥੇ ਨਵਾਂ ਆਇਆ, ਦੋ ਕੁ ਸਾਲ ਹੀ ਹੋਇਆ ਮੈਨੂੰ ਆਏ ਨੂੰ, ਤਾਂ ਇਲਾਕਾ ਮੇਰਾ ਹੀ ਹੈ ਇਹ, ਪਰ ਮੈਂ ਜਿਹੜਾ ਮੈਨੂੰ ਵੀ ਪਿਆਰ ਮਿਲਿਆ ਤੇ ਇਹਨੂੰ ਤਾਂ ਨੌ ਸਾਲਾਂ ਤੋਂ ਮਿਲਦਾ, ਤੇ ਇਹਨੇ ਜਿਹੜਾ ਪਿਆਰ ਦਿੱਤਾ ਉਹ ਬਰਕਰਾਰ ਰੱਖੂਗਾ। ਤੇਰੇ ਤੇ ਸਾਨੂੰ ਮਾਣ ਆ ਸ਼ੇਰਾ, ਚੱਕ ਦੇ ਫੱਟੇ ਚੰਗਾ। ਬਿਜਲੀ ਬੋਰਡ ਤੇਰੀ ਸੜਕ ਬਣਾਉਣੀ ਆ, ਮੈਂ ਜ਼ਰੂਰ ਅੱਗੇ ਆ, ਪਰ ਕਿਤੋਂ ਮਾਲ ਕੱਢ ਕੇ ਬਣਾਉਣਾ ਪੈਣਾ ਇਹਨੂੰ, ਠੀਕ ਹੈ ਨਾ, ਕਿਉਂਕਿ ਇਹ ਟੈਂਡਰ 'ਚ ਪੈ ਨਹੀਂ ਸਕਦੀ।
ਹਾਂਜੀ, ਅੰਦਰ ਆ ਨਾ।
ਠੀਕ ਹੈ ਨਾ, ਇਹ ਅੰਦਰ ਆ, ਪਰ ਫਿਰ ਵੀ ਕਿਸੇ ਨਾ ਕਿਸੇ ਪਾਸੇ ਮਾਲ ਠੇਕੇਦਾਰ ਤੋਂ ਕਢਾ ਕੇ ਇਹਨੂੰ ਬਣਾਵਾਂਗੇ। ਇੰਨਾ ਕਹਿੰਦਾ ਖਿਮਾ ਦਾ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਦਾ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵੀ ਸਰਪੰਚ ਪਰਮਜੀਤ ਜੀ ਦਾ, ਮਲਕੀਤ ਸਿੰਘ ਜੀ ਦਾ, ਸਰਜੀਤ ਸਿੰਘ ਜੀ ਦਾ, ਸਾਡੇ ਪ੍ਰਧਾਨ ਜੀ ਦਾ, ਬਾਕੀਆਂ ਦਾ, ਜਿੰਨੇ ਵੀ ਸਾਡੇ ਇੱਥੋਂ ਆਏ, ਕਿਤੇ ਪਿੰਡ ਰੋਡੀਵਾਲ ਤੋਂ ਆਏ ਪ੍ਰਧਾਨ ਜੀ, ਹੋਰ ਜਿੰਨੇ ਵੀ ਸਾਡੇ ਅਹੁਦੇਦਾਰ ਸਾਥੀ ਆਏ, ਪੰਚ ਸਰਪੰਚ ਆਏ ਆ, ਸਭ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਆਣ ਕੇ ਮਾਣ।
ਇਧਰਲੇ ਪਾਸੇ ਆਓ।
ਫੋਟੋ ਕੱਟਦੇ ਆ ਨਾ।
ਦੁਬਾਰਾ ਫੜਾ ਦਿਓ। ਨਹੀਂ ਨਹੀਂ, ਦੁਬਾਰਾ ਫੜਾ ਦਿਓ, ਕੋਈ ਨੀ। ਸਾਰੇ ਆ ਜਾਣਗੇ ਬੰਦੇ, ਪਹਿਲਾਂ ਰਹਿ ਗਏ।
ਪਵਨ ਝਾਕਦਾ, ਪਵਨ ਤੈਨੂੰ ਵੀ ਇੱਥੇ ਬਿਠਾਉਣਾ ਵਾ। ਪਵਨ ਨੂੰ ਵੀ ਇੱਥੇ ਬਿਠਾਵਾਂਗੇ, ਇਹਨੂੰ ਸਟੂਲ 'ਚ ਬਿਠਾ ਦਿਆਂਗੇ ਜਾ ਕੇ।
ਆ ਫਿਰ ਦੁਬਾਰਾ ਫੜਾ ਦਿਓ ਬੁੱਕਾ, ਦੁਬਾਰਾ ਫੜਾ ਦਿਓ ਜੀ ਇਹ। ਥੱਲੇ ਰੱਖ ਕੇ, ਥੱਲੇ ਰੱਖ ਕੇ, ਥੱਲੋਂ ਚੱਕ ਕੇ। ਚਲੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਅੱਜ ਮੈਂ ਸਿੱਧਵਾਂ ਬੇਟ ਵਿਖੇ ਦੁਬਾਰਾ ਜੁਆਇਨ ਕੀਤਾ ਹੈ। ਪਹਿਲਾਂ ਮੈਂ ਇਸ ਸਬ ਡਿਵੀਜ਼ਨ ਦੇ ਵਿੱਚ ਬਤੌਰ ਜੇਈ ਅੱਠ ਤੋਂ ਨੌ ਸਾਲ ਦੀ ਸਰਵਿਸ ਕੀਤੀ ਸੀ ਅਤੇ ਦੁਬਾਰਾ ਫਿਰ ਮੈਨੂੰ ਅੱਜ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਦਾ। ਅੱਜ ਮੈਂ ਇੱਥੇ ਜੁਆਇਨ ਕੀਤਾ ਅਤੇ ਬਹੁਤ ਧੰਨਵਾਦ ਕਰਦਾ ਹਾਂ ਸਬ ਡਿਵੀਜ਼ਨ ਦਾ, ਸਰਪੰਚ, ਪਿੰਡਾਂ ਦੇ ਸਰਪੰਚਾਂ ਦਾ, ਪੰਚਾਇਤਾਂ ਦਾ, ਜਿਨ੍ਹਾਂ ਨੇ ਮੇਰਾ ਬਹੁਤ ਮਾਣ ਸਨਮਾਨ ਕੀਤਾ ਅਤੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਅਤੇ ਗਰਮਜੋਸ਼ੀ ਨਾਲ ਜੁਆਇਨ ਕਰਾਇਆ ਹੈਗਾ। ਤਾਂ ਮੈਂ ਇਸ ਨੂੰ ਆਪਦੀ ਹੋਰ ਆਪਦੀ ਜ਼ਿੰਮੇਵਾਰੀ ਸਮਝਦਾ ਹਾਂ ਵੀ ਜਿੰਨਾ ਇਹਨਾਂ ਨੇ ਮੇਰਾ ਸਵਾਗਤ ਕੀਤਾ ਤਾਂ ਹੁਣ ਆਭਾਰੀ ਹੋ ਗਿਆ ਇਹਨਾਂ ਦਾ ਮੈਂ, ਵੀ ਕੰਮ ਵੀ ਹੁਣ ਇਸ ਤਰ੍ਹਾਂ ਹੀ ਇਹਨਾਂ ਦਾ ਹੋਏਗਾ, ਵੀ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਮੇਰੀ ਤਰਜੀਹ ਇਹੀ ਰਹੇਗੀ। ਅਗਾਂਹ ਸਾਡਾ ਪੈਡੀ ਸੀਜ਼ਨ ਆ ਰਿਹਾ ਹੈਗਾ, ਤਾਂ ਇਹਨਾਂ ਦੇ ਪੰਚਾਇਤਾਂ ਦੇ ਨਾਲ, ਕਿਸਾਨਾਂ ਦੇ ਨਾਲ ਸਾਡਾ ਸਹਿਯੋਗ ਰਹੇਗਾ। ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਤਕਲੀਫ ਨਾ ਹੋਵੇ। ਨਿਰਵਿਘਨ ਸਪਲਾਈ ਦੇਣ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਇਲਾਕੇ ਵਿੱਚ ਕੋਈ ਵੀ ਸਮੱਸਿਆ ਹੋਏਗੀ ਬਿਜਲੀ ਨਾਲ ਸੰਬੰਧਿਤ, ਉਹਨੂੰ ਅਸੀਂ ਪਹਿਲ ਦੇ ਆਧਾਰ 'ਤੇ ਨਜਿੱਠਾਂਗੇ। ਧੰਨਵਾਦ।